ਮੈਂ kaka singh kotda, ਸੂਬਾ ਜਨਰਲ ਸਕੱਤਰ ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਟੀਮ ਆਈ ਸੀ ਡਾਕਟਰਾਂ ਦੀ, ਬਈ ਉਹ ਕਹਿੰਦੇ ਵੀ ਸੈਂਪਲ ਲੈਣਾ ਹੈ। ਸਾਡੀ ਗੱਲਬਾਤ ਹੋਈ ਸੀ ਵੀ ਜਿਹੜੇ ਪਹਿਲਾਂ ਵਾਲੇ ਸੈਂਪਲ ਹੈ, ਵੀ ਤੁਸੀਂ ਤਾਂ ਬਹੁਤ ਰਿਪੋਰਟ ਉਹਨੂੰ ਇਹ ਦਿਖਾ ਰਹੇ ਹੋ ਵੀ ਕੋਈ ਠੀਕ ਆ ਰਹੀਆਂ ਰਿਪੋਰਟਾਂ, ਉਹ ਰਿਪੋਰਟਾਂ ਲਿਆਓ। ਉਹਨਾਂ ਨੇ ਹੁਣ ਸਾਨੂੰ ਸੈਂਡ ਕਰਤੀਆਂ ਸੀ ਪਹਿਲਾਂ, ਜਿਹੜੇ ਅਸੀਂ ਅੱਧਾ ਘੰਟਾ ਘੰਟਾ ਇੱਥੇ ਖੜ੍ਹੇ ਹਾਂ, ਵੀ ਜਿਹੜਾ ਅਲਟਰਾਸਾਊਂਡ ਕੀਤੀ ਸੀ, ਦੂਜੇ ਜਿਹੜੇ ਸੀ ਰਿਪੋਰਟਾਂ, ਉਹ ਤੁਸੀਂ ਰਿਪੋਰਟਾਂ ਦਿਓ ਵੀ ਬਾਹਰ ਰਿਪੋਰਟ ਕੁਝ ਹੋਰ ਜਾ ਰਹੀ ਹੈ, ਕਹਿ ਤੁਸੀਂ ਹੋਰ ਰਹੇ ਹੋ। ਤੋ ਅੱਜ ਪੂਰੇ ਡੱਲੇਵਾਲ ਸਾਹਿਬ ਨੂੰ 50 ਦਿਨ ਹੋ ਗਏ। 50 ਦਿਨ ਬੰਦੇ ਦੀ ਸਥਿਤੀ ਕੀ ਹੁੰਦੀ ਹੈ ਵੀ ਸਾਨੂੰ ਕੋਈ ਲੱਗਦਾ ਨਹੀਂ ਤੁਹਾਡੀ ਰਿਪੋਰਟਾਂ 'ਚ, ਤੁਸੀਂ ਇੱਥੇ ਤਾਂ ਲੈ ਜਾਂਦੇ ਹੋ, ਦਬਾਅ ਦੇ ਵਿੱਚ ਰਿਪੋਰਟ ਕੁਝ ਸਰਕਾਰ ਹੋਰ ਪੇਸ਼ ਕਰ ਰਹੀ ਹੈ। ਤੋ ਮੰਗਵਾਈਆਂ ਅਸਲ ਤਾਂ ਇਹ ਚਾਹੀਦਾ ਇਸ, ਜਿਵੇਂ ਅੱਜ ਸੈਂਪਲ ਲੈ ਗਿਆ ਤੋ 24 ਘੰਟੇ 'ਚ ਇਹਨਾਂ ਦੇ ਆ ਜਾਣਾ ਹੁੰਦਾ ਰਿਜ਼ਲਟ। ਇਹ ਮੰਗੇ ਤੋਂ ਦੇ ਰਹੇ ਨੇ, ਪਤਾ ਨਹੀਂ ਕੀ ਪੇਸ਼ ਕਰ ਰਹੇ ਨੇ। ਉਹ ਇਸ ਗੱਲ ਤੇ ਵੀ ਨਹੀਂ ਹੋਊ, ਹਰ ਵਾਰੀ ਕਹਿੰਦੇ ਨੇ, ਅੱਜ ਵੀ ਇਹੀ ਕਹਿ ਕੇ ਗਏ ਨੇ ਵੀ ਸੈਂਪਲ ਅਸੀਂ ਲੈ ਗਏ, ਅਸੀਂ ਰਿਪੋਰਟਾਂ ਜਨਤਕ ਕਰਾਂਗੇ, ਪਰ ਮੰਗੇ ਤੋਂ ਆਉਂਦੀਆਂ ਨੇ। ਆ ਵੀ ਕਿਸ ਲੋੜ ਰਹੀ ਹੈ, ਪਰ ਉਹ ਮੈਂ ਚਲੋ ਇਹਨਾਂ ਦੀ ਕੀ ਰਿਪੋਰਟ ਹੈ, ਕੀ ਹੈ, ਪੂਰੇ ਦੇਸ਼ ਦੇ ਕਿਸਾਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ 50 ਦਿਨ ਕੋਈ ਬੰਦਾ ਅੱਜ ਤੱਕ ਮੇਰੀ ਉਮਰ 'ਚ ਤਾਂ ਨਹੀਂ ਕੱਟਿਆ। ਮੈਂ ਵੀ ਮਰਵਰ ਤੇ ਬੈਠਿਆ, ਮੈਨੂੰ 14 ਦਿਨਾਂ ਤੋਂ ਬਾਅਦ ਇਹ ਲੱਗ ਰਿਹਾ ਸੀ ਵੀ ਜੇ ਇੱਕ ਦਿਨ ਹੋਰ ਲੰਘ ਰਿਹਾ ਜਾਂ 2 ਦਿਨ ਹੋਰ ਲੰਘਦੇ ਆ, ਬਈ ਕਿਸੇ ਵੇਲੇ ਵੀ ਕੋਈ ਹੋ ਸਕਦਾ। ਬੰਦਾ ਉਡੀਕ 'ਚ ਹੁੰਦਾ ਅੰਦਰੋਂ ਵੀ ਯਾਰ ਨਿਬੜਦਾ ਨਹੀਂ ਨਿਬੜਦਾ, ਪਰ ਇਸ ਮੂਹਰੇ ਤਾਂ ਸਾਡਾ ਸਿਰ ਝੁਕਦਾ ਡੱਲੇਵਾਲ ਸਾਹਿਬ ਦੇ 50 ਦਿਨ ਲਈ ਸਿਦਕ ਤੇ ਪੂਰਾ ਉਤਰਿਆ। ਪਰ ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਤੋ ਜੇ ਹਾਲਾਤ ਬਣ ਰਹੇ ਆ, ਮੈਂ ਇਹ ਤੋਂ ਪਹਿਲਾਂ ਸਾਡੇ ਫੋਰਮ ਦੀ ਮੀਟਿੰਗ ਹੋਈ ਆ, ਉੱਥੇ ਵੀ ਵਿਚਾਰ ਕੀਤਾ, ਕਿਸਾਨ ਜਥੇਬੰਦੀ ਸਾਡੇ ਵੀ ਮੀਟਿੰਗ ਹੋਈ ਆ ਅੱਡ ਸੰਗਠਨ ਦੀ, ਉਹਦਾ ਵੀ ਮੈਂ ਵਿਚਾਰ ਕੀਤਾ। ਲੋਕਾਂ ਦੀਆਂ ਭਾਵਨਾਵਾਂ ਇਹ ਹੈ ਬਈ ਤੁਸੀਂ ਹੁਣ ਛੇਤੀ ਕਰੋ ਕੁਛ, ਮਰਨ ਮਰਾਉਣ ਤੇ ਹੈ ਡੱਲੇਵਾਲ ਸਾਹਿਬ, ਤਾਂ ਫੇਰ ਆਪਾਂ ਕੀ ਕਰ ਸਕਾਂਗੇ? ਇਹ ਤੇ ਮੇਰਾ 3 ਕੁ ਵਜੇ ਫੇਰ ਅਸੀਂ ਵਿਚਾਰ ਕਰ ਰਹੇ ਹਾਂ ਦੂਜੇ ਫੋਰਮ ਨਾਲ ਗੱਲ, ਜਿੰਨਾ ਕਿ ਸਾਡੇ ਇੱਧਰੋਂ ਆਈ ਹੈ, ਭਾਵੁਕ ਹੈ ਲੋਕ, ਭਾਵੁਕ ਹੋ ਕੇ ਜਿਹੇ ਜਿਹੇ ਉਹਨਾਂ ਦੇ ਹਾਲਾਤ ਹੈ, ਮੈਂ ਬੇਨਤੀ ਇਹੀ ਕਰੂੰ ਵੀ ਕੰਟਰੋਲ ਕਰੋ। ਲੜਨ ਦੇ ਮੈਦਾਨ ਦੇ ਵਿੱਚ ਬੈਠੇ ਆ, ਲੜਾਂਗੇ। ਸਰਕਾਰ ਕੀ ਕਰਦੀ ਹੈ ਨਾ ਕਰਦੀ ਹੈ ਵੱਖਰੀ ਗੱਲ, ਪਰ ਮੈਦਾਨ 'ਚ ਹੈ, ਲੜਾਂਗੇ। ਡੱਲੇਵਾਲ ਸਾਹਿਬ ਤੋਂ ਇੰਨਾ ਕੁ ਤਾਂ ਪਹਿਲਾਂ ਬੋਲੇ ਆ ਕਿ ਡੱਲੇਵਾਲ ਸਾਹਿਬ ਤੋਂ ਪਹਿਲਾਂ ਕੋਸ਼ਿਸ਼ ਕਰਾਂਗੇ ਕਿ ਮਰਿਆ ਜਾਵੇ, ਮੂਹਰ ਨੂੰ ਹੋਇਆ ਜਾਵੇ। ਤਾਂ ਉਹ ਸਾਰੇ ਭਾਵਨਾਵਾਂ ਮੈਂ ਇਸ ਕਰਕੇ ਇੱਕ ਤਾਂ ਸਿਰ ਝੁਕਦਾ ਸਾਡਾ ਡੱਲੇਵਾਲ ਸਾਹਿਬ ਮੂਹਰੇ, ਜਿਹੜੇ ਪੂਰੇ ਅੱਜ ਉਹਨਾਂ ਨੇ 50 ਦਿਨ, ਅੱਜ 50 ਦਿਨ ਹੋਏ ਨੇ, ਤਾਂ ਇਸ ਲਈ ਸਰਕਾਰ ਨੂੰ ਫੌਰੀ ਜਿਹੜਾ ਕੁਝ ਦੇਣਾ ਹੈ, ਮੀਟਿੰਗਾਂ ਲਾਗੂ ਕਰਨੀਆਂ ਮੰਗਾਂ ਕਰੇ। ਅਗਰ ਜੇ ਉਹਨਾਂ ਨੇ ਮਨ ਬਣਾ ਹੀ ਲਿਆ ਕਿ ਵੀ ਅਸੀਂ ਕੁਝ ਦੇਣਾ ਨਹੀਂ, ਡੱਲੇਵਾਲ ਸਾਹਿਬ ਦੀ ਸਾਨੂੰ ਸ਼ਹੀਦੀ ਚਾਹੀਦੀ ਹੈ, ਇਹ ਫਿਰ ਉਹਨਾਂ ਨੂੰ ਬਹੁਤ ਮਹਿੰਗੀ ਪਊਗੀ। ਅਖੀਰ ਦੇ ਵਿੱਚ ਮੈਂ ਚੇਤਾਵਨੀ ਦਿੰਦਾ।
ਜਿਹੜੇ ਰਿਪੋਰਟਾਂ ਜਿਹੜੇ ਦਿੱਤੀਆਂ ਨੇ, ਕਿ ਰਿਪੋਰਟਾਂ ਠੀਕ ਨੇ ਉਹ? ਕਿਉਂਕਿ ਡਾਕਟਰ ਸਵੈਮਾਨ ਵੱਲੋਂ ਵੀ ਸੇਮ ਸੈਂਪਲਿੰਗ ਕੀਤੀ ਜਾ ਰਹੀ ਹੈ ਉਹਨਾਂ ਟੀਮ ਵੱਲੋਂ, ਕੀ ਰਿਪੋਰਟਾਂ ਸੇਮ ਆ ਰਹੀਆਂ ਨੇ?
ਆ ਮੈਨੂੰ ਹੁਣੇ ਮੈਂ ਸੈਂਡ ਕਰਕੇ ਤੁਹਾਨੂੰ ਸੈਂਡ ਕਰ ਦੇਣਾ ਸਾਰਿਆਂ ਨੂੰ। ਮੇਰੇ ਕੋਲੇ ਆਈਆਂ ਹੁਣੇ ਖੜੇ ਖੜੇ ਤੋਂ ਉਹਨਾਂ ਤੋਂ ਲੈਤੀਆਂ, ਅਸੀਂ ਸੈਂਡ ਕਰ ਦੇਣਾ, ਉਹ ਪੜ੍ਹ ਲਿਓ, ਉਹਨਾਂ ਮੁਤਾਬਕ ਠੀਕ ਹੈ। ਹਾਂ, ਨਹੀਂ ਨਹੀਂ ਨਹੀਂ, ਉਹ ਕਰਵਾਇਆ ਨਹੀਂ ਅੱਜ, ਅਲਟਰਾਸਾਊਂਡ ਨਹੀਂ ਕਰਵਾਇਆ, ਇਕੱਲਾ ਸਿਰਫ ਸੈਂਪਲ ਲੈਤਾ, ਬਲੱਡ ਸੈਂਪਲ ਲੈਤਾ 5।
ਪਹਿਲਾਂ ਡੱਲੇਵਾਲ ਸਾਹਿਬ ਮਨਾ ਕਰ ਰਹੇ ਸੀ, ਕਹਿੰਦੇ ਬਲੱਡ ਸੈਂਪਲ ਉਹ ਦੂਜਾ ਮੁੰਡਾ ਆ ਕੇ ਕਰਕੇ ਜਾਊਗਾ, ਫਿਰ ਇਹਨਾਂ ਤੋਂ ਕਰਾ ਲਿਆ?
ਨਹੀਂ, ਅਸੀਂ ਉਹ ਕਹਿ ਰਹੇ ਸੀ ਵੀ ਜਿਹੜੇ ਇਹਨਾਂ ਦੇ ਵਿੱਚੋਂ ਮੁੰਡਾ ਹੈ ਜਿਹੜਾ ਸੈਂਪਲ ਲੈਂਦਾ ਹੈ, ਉਹ ਨਾੜ ਨੂੜ ਤੇ ਬਹੁਤ ਤਕਲੀਫ ਕਰਦੇ ਆ, ਪਰ ਇਹ ਕੁੜੀ ਕਹਿੰਦੀ ਮੈਂ ਵੀ ਬਹੁਤ ਸਪੈਲਟ, ਮੈਂ ਵਧੀਆ ਕਰਦੇ। ਅਸੀਂ ਕਿ ਵੀ ਦੇਖ ਲਓ ਕੇਰਾਂ ਲੈ ਕੇ, ਤਾਂ ਜੇ ਕੋਈ ਦਿੱਕਤ ਆਈ ਤਾਂ ਮੈਂ ਕਹਿੰਦੀ ਮੁੜ ਆਊਂ, ਪਰ ਉਹ ਸੈਂਪਲ ਲੈਤਾ ਗਿਆ, ਵਧੀਆ ਸੈਂਪਲ ਲੈਤਾ। ਉਹ ਤਕਲੀਫ ਆਉਂਦੀ ਰਹੀ। ਕੇਰਾਂ ਇੱਕ ਇਹਨਾਂ ਦਾ ਬੰਦਾ ਆ ਗਿਆ ਸੀ, ਸਿੱਧੇ ਹੀ ਜੋ ਸੈਂਪਲ ਲੈਣ ਲੱਗਿਆ ਬਲੱਡ ਬਹੁਤ ਨਿਕਲ ਗਿਆ ਸੀ, ਫਿਰ ਬੰਦ ਨਹੀਂ ਹੋਣ ਲੱਗਿਆ ਸੀਗਾ। ਉਹ ਕੁੜੀ ਐਕਸਪਰਟ ਸੀ ਕਿ ਠੀਕ ਹੈ, ਉਹਨੇ ਜਿਹੜਾ ਸੈਂਪਲ ਲੈਤਾ, ਇਸ ਕਰਕੇ ਮਨਾ ਕਰਦੇ। ਉਹ ਅੱਜ ਉਹ ਜਿਹੜਾ ਪਹਿਲਾਂ ਸੈਂਪਲ ਲੈਂਦਾ ਸੀ, ਅੱਜ ਉਹਦੀ ਭੈਣ ਦੇ ਆਨੰਦ ਕਾਰਜ ਸੀ, ਉਹ ਉੱਥੇ ਉਲਝਿਆ ਸੀ।